ਦੇਖੋ, ਕੱਲ੍ਹ ਸ੍ਰੀ ਅਕਾਲ ਤਖਤ ਸਾਹਿਬ ਦੀ ਸਬੀਲ ਤੇ ਜੋ ਪੰਜ ਸਿੰਘ ਸਾਹਿਬਾਨਾਂ ਦਾ ਫੈਸਲਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਸੁਣਾਇਆ, ਉਹ ਮੈਂ ਸਮਝਦਾ ਪੰਥਕ ਜਜ਼ਬਾਤਾਂ ਦੀ ਤਰਜਮਾਨੀ ਕਰਦਾ ਔਰ ਜਿਹੜੀਆਂ ਭਾਵਨਾਵਾਂ ਪੰਥ ਦੀਆਂ, ਪੰਜਾਬੀਆਂ ਦੀਆਂ, ਪੰਥ ਹਿਤੈਸ਼ੀਆਂ ਦੀਆਂ, ਪੰਜਾਬ ਹਿਤੈਸ਼ੀਆਂ ਦੀ ਫਰਿਆਦ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਅਸੀਂ ਗਏ ਸੀ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਸਾਰੇ ਆਗੂ, ਉਹਨਾਂ ਨੇ ਉਸ ਗੱਲ ਨੂੰ ਠੀਕ ਮੰਨਿਆ ਔਰ ਇਹ ਸਾਬਤ ਕਰਤਾ ਕਿ ਜੋ ਅਸੀਂ ਫਰਿਆਦ ਲੈ ਕੇ ਗਏ ਸ੍ਰੀ ਅਕਾਲ ਤਖਤ ਸਾਹਿਬ ਤੇ, ਉਹ ਪੰਥ ਦੀ ਫਰਿਆਦ ਸੀ, ਉਹ ਪੰਜਾਬੀਆਂ ਦੀ ਫਰਿਆਦ ਸੀ, ਪੰਥ ਹਿਤੈਸ਼ੀਆਂ ਦੀ ਫਰਿਆਦ ਸੀ। ਉਹ ਨਾਗਪੁਰ ਦੀ ਫਰਿਆਦ ਨਹੀਂ ਸੀ, ਉਹ ਬੀਜੇਪੀ ਦੀ ਸਾਜ਼ਿਸ਼ ਨਹੀਂ ਸੀ, ਉਹ ਪੰਥ ਦਾ ਸੁਨੇਹਾ ਸੀ, ਉਹ ਕਿਸੇ ਹੋਰ ਸਾਜ਼ਿਸ਼ ਦੇ ਤਹਿਤ ਨਹੀਂ ਸੀ। ਅੱਜ ਮੈਂ ਤਾਂ ਇਹ ਵੀ ਕਹਾਂਗਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਜਿਹੜਾ ਉਹ ਸੁਨੇਹਾ, ਪੰਥ ਦਾ ਸੁਨੇਹਾ ਦੇਣ ਵਾਲਿਆਂ ਨੂੰ, ਜਿਹੜੇ ਜਿਸ ਸੁਨੇਹੇ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨਾਂ ਨੇ ਪੰਥ ਦਾ ਸੁਨੇਹਾ ਮੰਨ ਕੇ ਦਰੁਸਤ ਠਹਿਰਾਇਆ, ਉਹ ਮਤਲਬ ਸੁਨੇਹਾ ਦੇਣ ਵਾਲਿਆਂ ਨੂੰ ਗੱਦਾਰ ਕਹਿਣਾ, ਆਪਾਂ ਬੀਜੇਪੀ ਦੇ ਏਜੰਟ ਕਹਿਣਾ, ਉਸ ਗੱਲ 'ਤੇ ਮਾਫੀ ਮੰਗਣੀ ਚਾਹੀਦੀ ਆ। ਔਰ ਮੈਂ ਸਮਝਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤੁਰੰਤ ਅਸਤੀਫਾ ਦੇਣਾ ਚਾਹੀਦਾ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਮੰਨ ਕੇ, ਕਿਉਂਕਿ ਉਹਨਾਂ ਨੇ ਬੜਾ ਸਪਸ਼ਟ ਕਿਹਾ, ਉਹਨਾਂ ਨੂੰ ਗੁਨਾਹਗਾਰ ਮੰਨਿਆ, ਉਹਨਾਂ ਨੂੰ ਜਿਹੜਾ ਤਨਖਾਹੀਆ ਕਰਾਰ ਦਿੱਤਾ। ਮਰਿਆਦਾ ਵੀ ਇਹ, ਪਰੰਪਰਾ ਵੀ ਇਹ ਰਹੀ ਆ ਵੀ ਜਿਹੜਾ ਤਨਖਾਹੀਆ ਕਰਾਰ ਹੋਵੇ ਉਹ ਕਿਸੇ ਵੀ ਪੰਥਕ ਸੰਸਥਾ ਦੀ ਅਗਵਾਈ ਨਹੀਂ ਕਰ ਸਕਦਾ, ਇਹ ਬੜੀ ਸਪਸ਼ਟ ਗੱਲ ਆ। ਪਰ ਇਸ ਕੇਸ ਵਿੱਚ ਤਾਂ ਸਪੈਸੀਫਿਕ ਉਹਨਾਂ ਨੇ ਕਹਿਤਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਿੰਨੀ ਦੇਰ ਉਹ ਤਨਖਾਹੀਆ ਨੇ, ਇੱਕ ਆਮ ਸਿੱਖ ਦੀ ਤਰ੍ਹਾਂ ਵਿਚਰਨਾ ਚਾਹੀਦਾ, ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਵਿਚਰਨਾ ਚਾਹੀਦਾ। ਉਹਦਾ ਸਪਸ਼ਟ ਭਾਵ ਆ ਪੰਥਕ ਭਾਸ਼ਾ ਦੇ ਵਿੱਚ ਕਿ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਲਾਂਭੇ ਹੋਣਾ ਚਾਹੀਦਾ। ਸੋ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਤੁਰੰਤ ਸੁਖਬੀਰ ਸਿੰਘ ਬਾਦਲ ਨੂੰ ਮੰਨ ਕੇ ਪਾਰਟੀ ਪ੍ਰਧਾਨਗੀ ਤੋਂ ਅਸਤੀਫਾ ਦੇਣਾ ਚਾਹੀਦਾ। ਔਰ ਮੈਂ ਸਮਝਦਾ ਕਿ ਕਿਉਂਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸੁਹਿਰਦ ਲੋਕ ਨੇ, ਪੰਥ ਪ੍ਰਸਤ ਲੋਕ ਨੇ, ਉਹਨਾਂ ਲਈ ਮਤਲਬ ਰਾਹ ਖੁੱਲ੍ਹਿਆ ਰਹੇ, ਨਹੀਂ ਤਾਂ ਉਹਨਾਂ ਨੂੰ ਕਿਤੇ ਧਾਰਮਿਕ ਸੰਕਟ ਵਿੱਚ ਨਾ ਸਰਦਾਰ ਸੁਖਬੀਰ ਸਿੰਘ ਬਾਦਲ ਪਾਉਣ, ਕਿਉਂਕਿ ਇਹਨਾਂ ਜਿੰਨੀ ਦੇਰ ਉਹ ਗੁਨਾਹਾਂ ਤੋਂ ਫਾਰਗ ਨਹੀਂ ਹੁੰਦੇ, ਉਨੀ ਦੇਰ ਉਹਨਾਂ ਨਾਲ ਕੋਈ ਸੰਬੰਧ ਨਹੀਂ ਰੱਖੇ ਜਾ ਸਕਦੇ। ਸਾਡੀ ਮਰਿਆਦਾ ਪੰਥ ਦੀ, ਪਰੰਪਰਾ ਹੈ ਪੰਥ ਦੀ, ਇਸ ਲਈ ਆਪਣੇ ਵਰਕਰਾਂ ਨੂੰ ਇਮਤਿਹਾਨ 'ਚ ਨਾ ਪਾਉਣ ਸਰਦਾਰ ਸੁਖਬੀਰ ਸਿੰਘ ਬਾਦਲ।
ਅੱਜ ਦੀ ਮੀਟਿੰਗ ਨੇ ਸਾਰੀਆਂ ਪਾਵਰਾਂ ਦੇ ਦਿੱਤੀਆਂ ਕਿ ਕੋਈ ਕਾਰਜਕਾਰੀ ਪ੍ਰਧਾਨ ਲਾਤਾ ਹੁਣ ਕਿ ਉਹ ਸਾਰਾ ਕੁਝ।
ਪਾਵਰਾਂ ਤਾਂ ਨਹੀਂ ਦਿੱਤੀਆਂ ਕਾਰਜਕਾਰੀ ਪ੍ਰਧਾਨ ਨੇ, ਜੋ ਅਸੀਂ ਦੇਖਿਆ ਨਾ, ਫਿਰ ਜੇ ਟੈਕਨੀਕਲ ਤੌਰ 'ਤੇ ਨੇ ਫਿਰ ਉਹਨਾਂ ਨੂੰ ਦੱਸਣ 'ਚ ਕੀ ਹਰਜ ਸੀ, ਲਿਖਤੀ ਦੇਣ 'ਚ ਕੀ ਹਰਜ ਸੀ?
ਟੈਕਨੀਕਲ ਤੌਰ ਤੇ ਕਹਿੰਦੇ ਪਾਵਰਾਂ ਉਹਨਾਂ ਕੋਲ ਨੇ, ਫੈਸਲੇ ਲੈ ਸਕਦੇ।
ਮਤਲਬ ਇੱਕ ਵਰਕਿੰਗ ਪ੍ਰੈਜ਼ੀਡੈਂਟ ਦੇ ਤੌਰ 'ਤੇ, ਕਾਰਜਕਾਰੀ ਪ੍ਰਧਾਨ ਦੇ ਤੌਰ 'ਤੇ ਕਿਹਾ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਆਪ ਤਾਂ ਦੱਸਣ ਨਾ, ਫਿਰ ਉਹ ਛੁੱਟੀ 'ਤੇ ਗਏ ਹੋਏ ਨੇ, ਬਾਹਰ ਗਏ ਹੋਏ ਨੇ, ਜਾਂ ਬਿਮਾਰ ਨੇ, ਜਾਂ ਕੋਈ ਹੋਰ ਰੁਝੇਵੇਂ 'ਚ ਨੇ, ਕਿਉਂ ਬਣਾਇਆ? ਅਤੇ ਜੇ ਬਣਾ ਹੀ ਦਿੱਤਾ ਤਾਂ ਫਿਰ ਉਹ ਪਾਰਟੀ ਪ੍ਰਧਾਨਗੀ, ਹੁਣ ਤਾਂ ਪਾਰਟੀ ਪ੍ਰਧਾਨਗੀ ਤੋਂ ਅਸਤੀਫਾ ਦੇਣਾ ਪੈ ਗਿਆ ਨਾ, ਹੁਣ ਉੱਧਰ ਅੱਧ ਦੀਆਂ ਗੱਲਾਂ ਨਹੀਂ ਕੀਤੀਆਂ ਜਾ ਸਕਦੀਆਂ।
ਭੁੰਦੜ ਸਾਹਿਬ ਨੇ ਸੱਦਾ ਵੀ ਦਿੱਤਾ, ਕਹਿੰਦੇ ਕਿ ਇਕੱਠੇ ਹੋ ਕੇ ਗੱਲਬਾਤ ਕਰਦਾ ਗੱਲ ਕਰ।
ਚਲੋ ਅਜੇ ਤਾਂ ਪਹਿਲੀ ਗੱਲ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਬਾਰੇ ਸਰਦਾਰ ਬਲਵਿੰਦਰ ਸਿੰਘ ਭੁੰਦੜ ਨੂੰ ਸਪਸ਼ਟ ਕਰਨਾ ਚਾਹੀਦਾ ਵੀ ਉਹ ਕੀ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਜਿਹੜੇ ਨੇ ਉਹਨਾਂ ਦੀ ਪਾਲਣਾ ਕਰਨਗੇ।
ਅੱਜ ਦੀ ਬੈਠਕ ਦੇ ਵਿੱਚ ਕੀ ਵਿਚਾਰ ਚਰਚਾ ਰਹਿਣ ਵਾਲੀ?
ਅੱਜ ਤਾਂ ਅਸੀਂ ਇਹੀ ਚਰਚਾ ਕਰਾਂਗੇ ਕਿ ਇਸ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੁਣਾਏ ਫੈਸਲੇ ਦੇ ਕੀ ਪ੍ਰਭਾਵ ਨੇ ਤੇ ਇਹਦੇ ਕੀ ਅੱਗੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵਾਲਿਆਂ ਨੂੰ ਕੀ ਕਰਨਾ ਚਾਹੀਦਾ, ਉਹਦੀ ਚਰਚਾ ਕਰਾਂਗੇ।
ਕਿਹਦੇ ਨਾਲ
ਮੁੜ ਜਾ ਕਰ
ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਵਿੱਚੋਂ ਅੱਜ ਅਹਿਮ ਮੀਟਿੰਗ ਜਿਹੜੀ ਕਿ ਕੀਤੀ ਜਾ ਰਹੀ ਹੈ। ਬੀਬੀ ਜੀ, ਅਹਿਮ ਮੀਟਿੰਗ ਹੈ, ਇਸ ਮੀਟਿੰਗ ਦੇ ਏਜੰਡੇ ਕੀ ਨੇ?
ਏਜੰਡਾ ਤੇ ਇਹੀ ਹੈ ਕਿ ਕੱਲ੍ਹ ਦੇ ਜੋ ਹਾਲਾਤ ਹੋਏ ਸੀ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ, ਇੱਕ ਤੇ ਸਾਨੂੰ ਥੋੜ੍ਹੇ ਜਿਹਾ ਰਾਹਤ ਇਹ ਮਹਿਸੂਸ ਹੋਈ ਹੈ ਕਿ ਸਾਡੀ ਕੌਮ ਦਾ ਇੱਕ ਸਰਵਉੱਚ ਅਦਾਲਤ ਜਿਹਨੂੰ ਅਸੀਂ ਕਹਿੰਦੇ ਹਾਂ, ਉਸ ਦੀ ਹੋਂਦ ਦੁਨੀਆ ਦੇ ਸਾਹਮਣੇ ਪ੍ਰਗਟ ਹੋਈ।
ਜੀ।
ਜਿਹੜੇ ਲੋਕ ਕਹਿੰਦੇ ਸੀ ਨਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕੋਈ ਮੰਨਦਾ ਨਹੀਂ, ਸ਼੍ਰੀ ਅਕਾਲ ਤਖਤ ਸਾਹਿਬ ਕੁਛ ਕਰ ਨਹੀਂ ਸਕਦਾ, ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਹੋਂਦ ਜਿਹੜੀ ਸੀ ਉਹ ਲੋਕਾਂ 'ਚ ਪਤਾ ਲੱਗ ਗਈ, ਕਿਉਂਕਿ ਉਹ ਸੰਦੇਸ਼ ਵੀ ਦਿੰਦੇ ਆ, ਤਖਤ ਤੋਂ ਆਦੇਸ਼ ਵੀ ਜਾਰੀ ਕਰਦੇ ਆ ਤੇ ਉਹ ਸਜ਼ਾ ਵੀ ਦੇ ਸਕਦੇ ਆ। ਕੋਈ ਪੰਥਕ ਰਵਾਇਤਾਂ ਨੂੰ, ਪੰਥਕ ਮਰਿਆਦਾ ਨੂੰ ਤੇ ਸਿੱਖ ਸਿਧਾਂਤਾਂ ਨੂੰ ਉਹਨਾਂ ਨੇ ਮੁੱਖ ਰੱਖ ਕੇ ਜੋ ਫੈਸਲਾ ਕੀਤਾ, ਸਾਡੇ ਵਾਸਤੇ ਇੱਕ ਗੱਲ ਇਹ ਤਸੱਲੀ ਹੈ ਕਿ ਉਹਨਾਂ ਨੇ ਪੰਥਕ ਰਵਾਇਤਾਂ ਨੂੰ ਤੇ ਪੰਥਕ ਮਰਿਆਦਾ ਨੂੰ ਉਹਨਾਂ ਨੇ ਕਾਇਮ ਰੱਖਿਆ।
ਹਾਂ, ਤਨਖਾਹੀਆ ਕਰਾਰ ਦੇਣਾ, ਉਸ ਤੋਂ ਬਾਅਦ ਜਿਹੜੀਆਂ ਪਾਵਰਾਂ ਟੈਕਨੀਕਲ ਤੌਰ ਤੇ ਭੂੰਦੜ ਸਾਹਿਬ ਨੂੰ ਦੇ ਦੇਣੀਆਂ, ਤੁਹਾਨੂੰ ਕੀ ਲੱਗਦਾ ਸੁਖਬੀਰ ਸਿੰਘ ਬਾਦਲ ਨੂੰ ਹੁਣ ਕਿਸ ਤਰੀਕੇ ਦੇ ਨਾਲ ਪੇਸ਼ ਹੋਣਾ ਚਾਹੀਦਾ ਹੈ, ਵਿਧੀ ਵਿਧਾਨ ਜਿਹੜਾ ਕਿ ਹੈ ਉਹਦੇ ਅਨੁਸਾਰ?
ਵਿਧੀ ਵਿਧਾਨ ਤੇ ਇਹ ਹੈ ਕਿ ਜਦੋਂ ਕੋਈ ਤਨਖਾਹੀਆ ਕਰਾਰ ਦਿੱਤਾ ਜਾਵੇ, ਸ਼੍ਰੋਮਣੀ ਅਕਾਲੀ ਦਲ ਦਾ ਉਸ ਮਹਾਨ ਸੰਸਥਾ ਦਾ ਕੋਈ ਪ੍ਰਧਾਨ ਬਣ ਹੀ ਨਹੀਂ ਸਕਦਾ, ਨਾ ਪਤਿਤ ਨਾ ਤਨਖਾਹੀਆ।
ਠੀਕ
ਉਹਨੂੰ ਇਮੀਡੀਏਟ 5 ਮਿੰਟਾਂ ਵਿੱਚ ਉਹਨੂੰ ਅਸਤੀਫਾ ਦੇਣਾ ਬਣਦਾ। ਪਰ ਅਫਸੋਸ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਰਹੇ ਪ੍ਰਧਾਨ, ਮੈਂ ਤਾਂ ਸਮਝੀ ਸ਼ਾਇਦ ਉਹਨੇ, ਕਿਉਂਕਿ ਆਟੋਮੈਟਿਕਲੀ ਸਮਝੋ ਹੁਣ ਪ੍ਰਧਾਨ ਨਹੀਂ, ਉਹਨੇ ਅੱਜ ਵੀ ਨਹੀਂ ਮਹਿਸੂਸ ਕੀਤਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਹੁਕਮ ਜੋ ਆਇਆ ਉਹਨੂੰ ਮੈਨੂੰ ਮੰਨਣਾ ਚਾਹੀਦਾ। ਅਜੇ ਵੀ ਅਵਗਿਆ ਕਰ ਰਹੇ ਆ, ਨਾ ਉਹ ਕਿਸੇ ਦੀ ਮੀਟਿੰਗ ਕਰ ਸਕਦੇ। ਪੰਥਕ ਸਫਾਂ ਚੋਂ ਇਸ ਵੇਲੇ ਉਹ ਬਾਹਰ ਹੈ।
ਠੀਕ।
ਜਿਹੜਾ ਵਿਅਕਤੀ ਪੰਥਕ ਸਫਾਂ ਚੋਂ ਹੀ ਬਾਹਰ ਹੋ ਜੇ, ਉਹਨੂੰ ਪ੍ਰਧਾਨ ਰਹਿਣ ਦਾ ਅਧਿਕਾਰ ਹੀ ਕੋਈ ਨਹੀਂ। ਪਰ ਦੇਖੋ ਤੁਸੀਂ ਹੈਰਾਨੀ ਦੀ ਗੱਲ ਕਿ ਪ੍ਰਧਾਨਗੀ ਦੀ ਕੁਰਸੀ ਕਿਉਂ ਉਹਨਾਂ ਨੂੰ ਇੰਨੀ ਪਿਆਰੀ ਲੱਗਦੀ ਹੈ, ਕਿਉਂ ਨਹੀਂ ਉਹ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦਾ ਅੱਜ ਵੀ ਹੁਕਮ ਮੰਨ ਰਿਹਾ। ਮੈਂ ਤੇ ਇਹ ਬੇਨਤੀ ਕਰਾਂਗੀ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਤੁਸੀਂ ਕਮ ਸੇ ਕਮ ਸ਼੍ਰੀ ਅਕਾਲ ਤਖਤ ਸਾਹਿਬ ਦੀ ਹੋਂਦ ਨੂੰ ਤਾਂ ਲੋਕਾਂ ਵਿੱਚ ਪ੍ਰਗਟ ਕਰੋ। ਜਿਹੜੀ ਗੱਲ ਦਾ ਉਹਨਾਂ ਨੇ ਹਦਾਇਤ ਕੀਤੀ ਹੈ ਤੁਸੀਂ ਉਹਨੂੰ ਮੰਨ ਤੇ ਲਓ। ਜਦੋਂ ਤੁਹਾਡੇ ਨਾਲ ਕੋਈ ਤਾਲਮੇਲ ਨਹੀਂ ਕਰ ਸਕਦਾ, ਤੁਹਾਡੇ ਨਾਲ ਕੋਈ ਮੀਟਿੰਗ ਨਹੀਂ ਕਰ ਸਕਦਾ, ਤੁਸੀਂ ਕਿਤੇ ਜਾ ਨਹੀਂ ਸਕਦੇ, ਤੁਸੀਂ ਕੋਈ ਮੀਟਿੰਗ ਨਹੀਂ ਕਰ ਸਕਦੇ। ਈਵਨ ਤੁਸੀਂ ਇਹ ਦੇਖੋ, ਗੁਰਦੁਆਰਾ ਸਾਹਿਬ 'ਚ ਜੋ ਮੱਥਾ ਟੇਕਣ ਜਾਂਦੇ ਹੈ ਜਾ ਸਕਦੇ, ਚਲੋ ਗੁਰਦੁਆਰੇ 'ਚ ਕੋਈ ਰੋਕ ਨਹੀਂ ਸਕਦਾ, ਪਰ ਗੁਰਦੁਆਰਾ ਸਾਹਿਬ 'ਚ ਸੰਗਤ 'ਚ ਬੋਲ ਨਹੀਂ ਸਕਦੇ। ਫਿਰ ਉਹਦੀ ਅਰਦਾਸ ਨਹੀਂ ਗੁਰਦੁਆਰੇ 'ਚ ਹੋ ਸਕਦੀ ਜਦ ਤੱਕ ਉਹ ਤਨਖਾਹੀਆ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾ ਨਹੀਂ ਸਕਦਾ ਜਦ ਤੱਕ ਤਨਖਾਹੀਆ। ਹੁਣ ਇਹ ਤੋਂ ਵੱਡੀ ਸਜ਼ਾ ਕੀ ਹੁੰਦੀ?
ਗਲ 'ਚ ਪੱਲਾ ਪਾ ਕੇ ਬੁਲਾਇਆ ਆ ਉੱਥੇ।
ਨਹੀਂ, ਉਹ ਤੇ ਇਹ ਜਾਣ ਕੇ ਨਹੀਂ, ਉਹ ਤੇ ਆਪਣੀ ਸਪਸ਼ਟੀਕਰਨ ਦੇ ਕੇ ਆਏ ਸੀ ਵੀ ਮੈਂ ਸਾਰੀਆਂ ਗਲਤੀਆਂ ਕੀਤੀਆਂ, ਤਾਂ ਹੀ ਉਹ ਗਲਤੀਆਂ ਨੂੰ ਉਹਨਾਂ ਕਿਹਾ ਕਿ ਸਾਰੇ ਗੁਨਾਹ ਨੇ।
ਜੀ ਜੀ। ਹੂੰ।
ਦੇਖੋ, ਇਹ ਤਿੰਨ ਗੱਲਾਂ ਬੜੀਆਂ ਵੱਡੀਆਂ ਨੇ ਜਿਹੜੀਆਂ ਉਹਨੇ ਕਿਹਾ ਕਿ ਵੱਡੇ ਗੁਨਾਹ, ਪੰਥ ਹਿੱਤਾਂ ਦਾ ਨੁਕਸਾਨ ਤੇ ਪਾਰਟੀ ਦਾ ਪਤਲੇ ਹੋ ਜਾਣਾ, ਵੱਡੇ ਗੁਨਾਹ ਕੀਤੇ, ਇਸ ਕਰਕੇ ਉਹਨੂੰ ਤਨਖਾਹੀਆ ਘੋਸ਼ਿਤ ਕੀਤਾ ਜਾਂਦਾ ਹੈ।
ਹੂੰ
ਇਹ ਤੋਂ ਵੱਡੀ ਗੱਲ ਕੀ ਕਹਿ ਸਕਦੇ ਸੀ ਸਿੰਘ ਸਾਹਿਬ?
ਤੁਹਾਡੀ ਬੀਬੀ ਜੀ, ਤੁਹਾਡੀ ਜਿਹੜਾ ਮੁੱਦਾ ਸੀ ਉਹ ਲਾਂਭੇ ਕਰਨ ਦਾ ਸੀ ਪ੍ਰਧਾਨਗੀ ਤੋਂ, ਬੇਸ਼ੱਕ ਕਾਰਜਕਾਰੀ ਪ੍ਰਧਾਨ
ਪਰ ਇਹ ਵੀ ਕਿਹਾ ਗਿਆ ਸੀ ਜਿਹੜੇ
ਸਾਡਾ ਮੁੱਦਾ ਨਹੀਂ, ਦੀ ਗੱਲ ਨਹੀਂ ਸਮਝਦੇ।
ਭੂੰਦੜ ਨੂੰ ਲਾ ਦਿੱਤਾ ਗਿਆ।
ਕਾਰਜਕਾਰੀ ਪ੍ਰਧਾਨ ਹੈ ਹੀ ਦਾ ਮਤਲਬ ਹੀ ਨਹੀਂ।
ਠੀਕ ਹੈ।
ਪ੍ਰਧਾਨ ਅਸਤੀਫਾ ਦੇਵੇ, ਵਰਕਿੰਗ ਕਮੇਟੀ ਬੈਠੀ ਹੈ, ਅਸਤੀਫਾ ਮਨਜ਼ੂਰ ਕਰੇ, ਅਗਲਾ ਪ੍ਰਧਾਨ ਐਕਟਿੰਗ ਲਾਉਣਾ ਜਾਂ ਪ੍ਰਧਾਨ ਦੀ ਚੋਣ ਕਰਨੀ ਉਹ ਕਰ ਲੇ।
ਹੂੰ
ਪ੍ਰਧਾਨ ਦੀ ਕੁਰਸੀ ਕਿਉਂ ਨਹੀਂ ਛੱਡਦੇ? ਇਸ ਗੱਲ ਦੀ ਨਹੀਂ ਸਮਝ ਆਉਂਦੀ। ਅੱਜ ਅਕਾਲ ਤਖਤ ਨੂੰ ਮੰਨ ਲੈਂਦੇ।
ਠੀਕ ਹੈ।
ਉਹ ਇਹ ਵੀ
ਦੇਖੋ, ਮੈਂ ਸਿਧਾਂਤਿਕ ਗੱਲ ਕਰਦੀ, ਮੈਂ ਕੋਈ ਮੈਨੂੰ ਕੋਈ ਉਹਦੀ ਪ੍ਰਧਾਨਗੀ ਦਾ ਮੇਰਾ ਕੋਈ ਮਤਲਬ ਨਹੀਂ, ਨਾ ਮੈਂ ਉਹਦੇ ਕੋਲ ਲੈਣੀ ਹੈ, ਨਾ ਕੋਈ ਮੈਂ ਕੋਈ ਕੱਢ ਕੇ ਮੈਨੂੰ ਕੋਈ ਕੁਛ ਮਿਲਣਾ ਹੈ।
ਹੂੰ
ਤੁਸੀਂ ਮੈਨੂੰ ਸਿਧਾਂਤਿਕ ਗੱਲ ਪੁੱਛਦੇ, ਮੈਂ ਸਿਧਾਂਤਿਕ ਜਵਾਬ ਦਿਆਂਗੀ।
ਤੁਹਾਡਾ ਫਿਰ ਅਗਲਾ ਐਕਸ਼ਨ ਕੀ ਹੋਏਗਾ ਜੀ ਹੁਣ?
ਸਾਡਾ ਤੇ ਜੀ ਦੇਖੋ, ਅਸੀਂ ਚਾਹਾਂਗੇ ਕਿ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਵੇ, ਸਾਡੀ ਸਾਰੀ ਪੰਥਕ ਏਕਤਾ ਹੋਵੇ।
ਹੂੰ
ਅਸੀਂ ਤੇ ਬੇਨਤੀ ਵੀ ਕਰਾਂਗੇ ਸਿੰਘ ਸਾਹਿਬਾਨਾਂ ਨੂੰ ਕਿ ਆਵਾਜ਼ ਦੇਣ ਕਿ ਸਾਰੀਆਂ ਪੰਥਕ ਧਿਰਾਂ ਜਿਹੜੀਆਂ ਉਹ ਇਕੱਠੀਆਂ ਹੋ ਕੇ ਨਵੀਂ ਭਰਤੀ ਕਰਨ, ਪ੍ਰਧਾਨ ਚੁਣਿਆ ਜਾਵੇ ਤੇ ਤਾਂ ਜੋ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਤਕੜਾ ਹੋ ਸਕੇ।
ਭੂੰਦੜ ਸਾਹਿਬ ਤਾਂ ਕਹਿੰਦੇ ਸੀ ਆਜੋ ਇਕੱਠੇ ਹੋ ਕੇ ਬੈਠਦੇ ਆ ਗੱਲਬਾਤ।
ਭੂੰਦੜ ਸਾਹਿਬ ਕੌਣ ਹੈ ਜੀ? ਅਸੀਂ ਤੇ ਮੰਨਦੇ ਨਹੀਂ ਉਹਨੂੰ,
ਅਕਾਲ ਤਖਤ ਸਾਹਿਬ ਦਾ ਜਾਣਾ।
ਅਸੀਂ ਤੇ ਮੰਨਦੇ ਨਹੀਂ। ਉਹ ਤੇ ਆਪ ਵੀ ਦੋਸ਼ੀ ਹੈ ਜੀ।
ਹੂੰ
ਕਿੱਦਾਂ ਦੋਸ਼ੀ ਹੈ? ਉਹ ਬੰਦੇ ਨੇ ਆਪ ਮੈਨੂੰ ਜਿਹੜਾ ਸਬੂਤ ਹੈ, ਜਿਸ ਬੰਦੇ ਨੇ ਮਿੱਠੂ ਸੇ ਕਾਹਨੇ ਕੇ ਨੇ ਕਿਹਾ ਕਿ ਮੈਨੂੰ ਨਾਲ ਲੈ ਕੇ ਗਏ ਤੇ ਭੂੰਦੜ ਸਾਹਿਬ ਨੇ ਇੱਕ ਕਾਹਨੇਵਾਲ ਪਿੰਡ ਹੈ, ਇਹਦਾ ਫਾਰਮ ਹਾਊਸ ਹੈ, ਉੱਥੇ ਬਾਦਲ ਸਾਹਿਬ ਦੀ ਉਹਦੇ ਸਿਆਸੀ ਬੰਦਿਆਂ ਨਾਲ ਮੀਟਿੰਗ ਕਰਾਈਆਂ।
ਹੂੰ ਠੀਕ ਹੈ।
ਇਹ ਤੇ ਮੀਟਿੰਗਾਂ ਕਰਾਉਂਦੇ ਰਹੇ ਨੇ। ਇਹ ਉਹਦਾ ਤੇ ਘਰ ਦਾ ਮੈਂਬਰ ਹੈ, ਜੋ ਚਾਹਣਗੇ ਕਰਾ ਲੈਣਗੇ। ਉਹ ਤਾਂ ਹੀ ਕਹਿੰਦੇ ਵੀ ਜਦੋਂ ਚਾਹਾਂਗਾ ਮੈਂ ਬਣ ਜਾਵਾਂਗਾ, ਜਦੋਂ ਚਾਹਾਂਗਾ ਮੈਂ ਹਟ ਜਾਵਾਂਗਾ।
ਬੀਬੀ ਜੀ, ਤੁਹਾਨੂੰ ਵੀ 15 ਦਿਨਾਂ ਦੇ ਵਿੱਚ ਵਿੱਚ ਉੱਥੇ ਪੇਸ਼ ਹੋਣ ਲਈ ਕਿਹਾ ਗਿਆ।
ਜ਼ਰੂਰ ਜਾਣਾ ਜੀ। ਮੈਂ ਤੇ ਦੇਖੋ ਜੀ, ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਨ ਮੰਗੇ, ਮੈਨੂੰ ਸਾਰੀ ਜ਼ਿੰਦਗੀ ਵਾਸਤੇ ਕੋਈ ਸਜ਼ਾ ਲਾ ਦੇ, ਮੈਂ ਤਾਂ ਵੀ ਚੱਲਣ ਨੂੰ ਤਿਆਰ ਹੈ। ਮੈਂ ਆਪਣੀ ਹੋਂਦ ਨਹੀਂ ਚਾਹੁੰਦੀ, ਮੈਂ ਤਖਤ ਦੀ ਹੋਂਦ ਚਾਹੁੰਦੀ। ਮੇਰਾ ਪੰਥ ਤਕੜਾ ਰਹੇ, ਪੰਥ ਵਸੈ ਮੈਂ ਮਰਾਂ, ਮੈਨੂੰ ਕੋਈ ਚਿੰਤਾ ਨਹੀਂ। 15 ਦਿਨ ਮੈਂ ਰਹੀ ਹਾਂ ਮੰਤਰੀ, ਮੇਰਾ ਇਹਨਾਂ ਘਟਨਾਵਾਂ ਨਾਲ ਕੋਈ ਸਰੋਕਾਰ ਨਹੀਂ, ਕੋਈ ਸਬੰਧ ਨਹੀਂ, ਕੋਈ ਕਿਸੇ ਕਿਸਮ ਦੀ ਮੀਟਿੰਗ ਨਹੀਂ, ਨਾ ਕੋਈ ਸਲਾਹ, ਨਾ ਕੋਈ ਕਿਸੇ ਫੈਸਲੇ 'ਚ।
ਕੈਬਨਿਟ 'ਚ। ਠੀਕ ਹੈ। ਹੂੰ
ਫਿਰ ਵੀ ਮੈਂ ਜਾ ਕੇ ਆਪਣਾ ਸਪਸ਼ਟੀਕਰਨ ਦੇ ਕੇ ਆਵਾਂਗਾ।
ਠੀਕ ਹੈ, ਬਹੁਤ ਬਹੁਤ ਧੰਨਵਾਦ।